ਹਾਂਜੀ, ਦੱਸੋ ਕੀ ਕੰਮ ਸੀਗਾ?
ਅੰਦਰ ਤਾਂ ਆ ਜਾ, ਨਾਲੇ ਮੈਂ ਤੈਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਟਾਈਮ ਦੇਖੀ ਕਿੰਨਾ ਹੋ ਗਿਆ। ਮੇਰਾ ਨਾ ਦਿਮਾਗ ਨਾ ਖਰਾਬ ਕਰ, ਐਵੇਂ ਪਖੰਡ ਜੇ ਨਾ ਬਾਲੇ ਕਰ, ਠੀਕ ਹੈ? ਨਾਲੇ ਵੈਸੇ ਵੀ ਤੈਨੂੰ ਕਹਿ ਤਾਂ ਰਹੀ ਹਾਂ ਵੀ ਘਰੇ ਕੋਈ ਨਹੀਂ ਹੈਗਾ, ਚੁੱਪ ਕਰਕੇ ਅੰਦਰ ਆ ਜਾ।
ਹੁਣ ਤੇਰੀ ਸਾਰੀ ਗੱਲ ਹੋ ਗਈ, ਹੁਣ ਮੈਂ ਚੱਲਦਾ ਗਾ, ਇੱਥੇ ਨਹੀਂ ਪਤਾ ਕੋਈ ਆ ਜੇ ਹੋਰ ਪੰਗਾ ਪਈ।
ਕੋਈ ਨਹੀਂ ਆਉਂਦਾ ਹੈਗਾ, ਨਾਲੇ ਵੈਸੇ ਵੀ ਮੈਂ ਤਾਂ ਉਹਨਾਂ ਨੂੰ ਸ਼ਹਿਰ ਭੇਜਿਆ ਹੋਇਆ, ਅੱਜ ਨਹੀਂ ਕੋਈ ਆਉਂਦਾ ਹੈਗਾ। ਕਾਲੇ, ਮੈਨੂੰ ਨਾ ਤੇਰੇ ਤੱਕ ਬਹੁਤ ਜ਼ਰੂਰੀ ਕੰਮ ਹੈ, ਕੱਲ੍ਹ ਨੂੰ ਘਰੇ ਕੋਈ ਨਹੀਂ ਹੋਣਾ, ਤੂੰ ਦਸ ਕੁ ਵਜੇ ਤੱਕ ਮੈਨੂੰ ਮਿਲੀ ਘਰੇ ਆ ਕੇ। ਇਹਦੇ ਵਿੱਚ ਤੇਰਾ ਵੀ ਫਾਇਦਾ ਤੇ ਮੇਰਾ ਵੀ ਫਾਇਦਾ। ਚੱਲ ਵਧੀਆ, ਆਹ ਕੰਮ ਵੀ ਮੇਰਾ ਬਣ ਗਿਆ। ਬਸ ਕਾਲਾ ਹੁਣ ਕੱਲ੍ਹ ਨੂੰ ਟਾਈਮ ਨਾਲ ਘਰੇ ਆ ਜਾਏ, ਸਾਰਾ ਕੰਮ ਲੋਟ ਆ ਜਾਊਗਾ।
ਆ ਗਈ ਉੱਪਰੋਂ?
ਹਾਂਜੀ, ਉਹ ਮੇਰੀਆਂ ਨਾ ਲੱਤਾਂ ਹੀ ਦਰਦ ਕਰਨ ਲੱਗ ਗਈਆਂ ਸੀ, ਮੈਂ ਸੋਚਿਆ ਮੈਂ ਨੀਚੇ ਜਾ ਕੇ ਆਰਾਮ ਹੀ ਕਰ ਲੈਂਦੀ ਹਾਂ, ਤੁਰਿਆ ਫਿਰਿਆ ਗਿਆ ਨਹੀਂ ਬਾਹਲਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਤੂੰ ਉੱਪਰ ਨਾ ਜਾ, ਫਿਰ ਤੂੰ ਵੀ ਕਿਹੜਾ ਮੰਨਦੀ ਆ।
ਚਲੋ ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਮੈਂ ਜਾ ਕੇ ਨਾ ਰੈਸਟ ਕਰਦੀ ਹਾਂ।
ਚੰਗਾ।
ਉਹ ਕਿਹੜੀ ਵੀ ਪਤਾ ਨਹੀਂ ਕਿੱਧਰ ਬੈਠਾ ਰਹਿੰਦਾ, ਜੋ ਫੋਨ ਕਰਦਾ ਫੋਨ ਨਹੀਂ ਚੱਕਦਾ ਹੈਗਾ, ਲੋੜ ਪੈਣ ਤੇ ਕਦੇ ਨਾ ਆਇਆ ਇਹ।
ਉਹ ਕਿਵੇਂ ਕਾਲੇ?
ਵਧੀਆ ਹੈਗਾ, ਤੂੰ ਹੁਣ ਕਿੱਧਰ ਜਾਂਦਾ ਹੈਗਾ, ਫੋਨ ਨਹੀਂ ਚੱਕਦਾ ਓਏ?
ਉਹ ਫੋਨ ਤਾਂ ਚਾਰਜ ਤੇ ਲੱਗ ਰਿਹਾ ਸੀ, ਬੰਦ ਹੋ ਗਿਆ, ਰਾਤ ਡਿੱਗ ਕੇ ਖਰਾਬ ਹੋ ਰਿਹਾ ਸੀਗਾ।
ਉਹ ਤੇਰਾ ਫੋਨ ਕਦੇ ਲੋਟ ਵੀ ਆਇਆਗਾ ਯਾਰ, ਰੋਜ਼ ਹੀ ਬਹਾਨਾ ਜਿਹਾ ਲਾ ਦੇਣਾ।
ਹਾਂ ਦੱਸ, ਕਿਵੇਂ ਯਾਦ ਕਰ ਰਿਹਾ ਸੀ?
ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਉਹ ਨਵੀਂ ਤਾਈ ਕੇ ਚੱਲ ਕੇ ਆਉਣਾ ਗਾ ਹੱਥ ਨੇ ਜੀ।
ਉਹ ਨਵੀਂ ਤਾਈ ਕੇ? ਉਹ ਤੈਨੂੰ ਪਤਾ ਤਾਂ ਹੈਗਾ ਸਰਪੰਚ ਨਾਲ ਗਿਆ ਤੇ ਕੀ ਜਲੂਸ ਨਿਕਲਿਆ ਤੀ ਆਪਣਾ।
ਉਹ ਫੇਰ ਕੀ ਹੁੰਦਾ ਗਾ ਯਾਰ, ਉਹਨੇ ਮੈਨੂੰ ਬੁਲਾਇਆ ਗਾ। ਉਹ ਤਾਂ ਨਾਲੇ ਇੱਕ ਗੱਲ ਹੋਰ ਦੱਸਦਾ ਤੈਨੂੰ, ਮੇਰੇ ਤੇ ਸੈਂਟੀ ਹੋ ਰਹੀ ਆ ਤਾਂ।
ਉਹ ਤੇਰੇ ਤੇ ਸੈਂਟੀ? ਉਹ ਕਿਉਂ ਮਜ਼ਾਕ ਆਈਆਂ ਗੱਲਾਂ ਕਰ ਰਿਹਾ ਹੈਗਾ?
ਉਹ ਯਾਰ ਉਹਨੇ ਮੈਨੂੰ ਇੱਕ ਚਿੱਠੀ ਲਿਖ ਕੇ ਭੇਜੀ ਹੈਗੀ, ਠੀਕ ਹੈ ਨਾ? ਜੇ ਤੈਨੂੰ ਯਕੀਨ ਨਹੀਂ ਆਉਂਦਾ ਤੈਨੂੰ ਚਿੱਠੀ ਵੀ ਦਿਖਾ ਦਿੰਦਾ ਮੈਂ।
ਮੈਨੂੰ ਤਾਂ ਐਂ ਲੱਗ ਰਿਹਾ ਕਾਲੇ, ਤੂੰ ਸੁਪਨਾ ਦੇਖਿਆ ਲੱਗਦਾ ਹੈਗਾ।
ਉਹ ਨਹੀਂ, ਉਹਨੇ ਯਾਰ ਚਿੱਠੀ 'ਚ ਇਹ ਲਿਖਿਆ ਸੀ ਵੀ ਮੈਂ ਸ਼ਾਮ ਨੂੰ ਤੈਨੂੰ ਮਿਲਣਾ ਚਾਹੁੰਦੀ ਆ।
ਮੈਨੂੰ ਐਂ ਲੱਗ ਰਿਹਾ ਕਾਲੇ, ਕੋਈ ਪਲਾਨ ਨਾ ਹੋਵੇ, ਪਹਿਲਾਂ ਦੇਖ ਲੈ ਕਿੰਨਾ ਜਲੂਸ ਨਿਕਲਿਆ ਆਪਣਾ।
ਓਏ ਐਂ ਕਾਹਨੂੰ ਪਲਾਨ ਹੈਗਾ ਕੋਈ ਯਾਰ, ਉਹ ਤਾਂ ਚਿੱਠੀ ਵੀ ਉਦੋਂ ਭੇਜੀ ਆ ਉਹਨੇ, ਇਕੱਲੀ ਕੋਠੇ ਤੇ ਖੜੀ ਸੀ ਉਹ।
ਅੱਛਾ।
ਹਾਂ।
ਦੇਖ ਕਾਲੇ, ਮੈਂ ਤਾਂ ਘਰੇ ਕੰਮ ਆ ਥੋੜਾ ਜਿਹਾ, ਜੇ ਤੂੰ ਇਸ ਵਾਰ ਇਕੱਲਾ ਜਾਇਆ ਮੈਂ।
ਚੱਲ ਫਿਰ ਜਿਹੜੀ ਵੀ ਗੱਲ ਹੋਈ ਇੱਕ ਵਾਰ ਮੈਂ ਪਤਾ ਕਰਿਆ ਆਉਣਾ ਗਾ। ਬਾਕੀ ਜੇ ਮੈਂ ਤੈਨੂੰ ਫੋਨ ਫੋਨ ਕਰਾਂ, ਮੇਰਾ ਫੋਨ ਚੱਕ ਲਈ, ਕਈ ਵਾਰ ਗੜਬੜ ਗੜਬੜ ਹੋ ਜਾਂਦੀ ਹੈ ਕਿ ਉੱਥੇ ਚੱਪਣਾ ਪੈਣ ਲੱਗੇ ਨਾ, ਫੋਨ ਕਰੂੰ।
ਪਰ ਇੱਕ ਉਹ ਤੂੰ ਟੈਨਸ਼ਨ ਨਾ ਲੈ, ਉਹ ਤਾਂ ਮੈਂ ਚੱਕ ਲੂ ਫੋਨ। ਨਾਲੇ ਧਿਆਨ ਨਾਲ ਜਾਈ ਥੋੜ੍ਹਾ ਜਿਹਾ, ਤੈਨੂੰ ਪਤਾ ਹੈਗਾ ਟੂੰਡੀ ਵਾਲਾ ਊਈਂ ਨਹੀਂ ਭੈੜਾ ਬਹੁਤ ਆ ਉਹ।
ਓਏ ਉਹ ਤਾਂ ਹੈਗਾ ਗਾ।
ਚੱਲ ਠੀਕ ਆ, ਮੈਂ ਕੰਮ ਜਾ ਕੇ ਆਉਂਦਾ ਦੀ।
ਉਹ ਉਹ ਤਾਂ ਉਹਨੇ ਚਿੱਠੀ 'ਚ ਲਿਖਿਆ ਹੋਇਆ ਸੀਗਾ ਵੀ ਜਦੋਂ ਘਰ ਤੋਂ ਬਾਹਰ ਗਏ ਵੀ ਉਦੋਂ ਆਈ, ਕੱਲ੍ਹ ਨੂੰ ਜਾਣਗੇ ਉਹ ਕਿਤੇ ਕੰਮ ਕੁੰਮ।
ਹਾਂ। ਅੱਛਾ, ਉਹ ਤਾਂ ਗੱਲ ਹੈਗੀ ਆ, ਜਾਂਦੇ ਦਾ ਪਤਾ ਲੱਗਦਾ ਹੁੰਦਾ, ਆਉਂਦੇ ਦਾ ਨਹੀਂ ਪਤਾ।
ਹਾਂ,
ਤੈਨੂੰ ਪਤਾ ਛਾਪਾ ਕਦੋਂ ਪੈ ਜਾਂਦਾ ਗੇਟ 'ਤੇ।
ਉਹ ਤੂੰ ਤਾਂ ਮੈਨੂੰ ਊਈਂ ਪੁੱਠਾ ਸਿੱਧਾ ਬੋਲਦਾ ਰਿਹਾ ਕਰ।
ਉਹ ਚੱਲ ਠੀਕ ਆ, ਤੂੰ ਮਿਲ ਫਿਰ ਨਵੀਂ ਤਾਈ ਨੂੰ, ਫਿਰ ਮੈਂ ਦੇਖੂੰਗਾ।
ਹਾਂ, ਉਹ ਜਾ ਕੇ ਆਉਣਾ ਫਿਰ ਮੈਂ ਤੈਨੂੰ ਦੱਸ ਦਾਂਗਾ, ਠੀਕ ਆ?
ਚੱਲ ਠੀਕ ਆ ਕਾਲੇ।
ਓਕੇ। ਉਹ ਚਾਹ ਪਾਣੀ ਵੀ ਪੁੱਛ ਲਿਆ ਕਰੋ ਕਿਸੇ ਨੂੰ।
ਉਹ ਤੂੰ ਤਾਈ ਤੋਂ ਪੀ ਲਈ।
ਤੁਸੀਂ ਗਏ ਨਹੀਂ ਹਾਲੇ ਤੱਕ?
ਨਹੀਂ, ਉਹ ਮੈਨੂੰ ਇਹ ਸੀ ਦੁਕਾਨਾਂ ਖੁੱਲ ਜਾਣ ਫਿਰ ਜਾਵਾਂਗੇ।
ਸਾਢੇ ਨੌ ਤਾਂ ਹੋਣ ਵਾਲੇ ਹੋ ਗਏ, ਉੱਥੇ ਭੀੜ ਵੀ ਬਹੁਤ ਜ਼ਿਆਦਾ ਹੋ ਜੂਗੀ। ਜੇ ਟਾਈਮ ਨਾਲ ਜਾਓਗੇ ਤਾਂ ਹੀ ਵਾਪਸ ਆਉਂਗੇ ਟਾਈਮ ਨਾਲ।
ਹਾਂ, ਇਹ ਤਾਂ ਤੇਰੀ ਗੱਲ ਸਹੀ ਆ।
ਤੇ ਹੋਰ ਹੁਣ।
ਚਲ ਮੈਂ ਚੁੱਕ ਕਹਿੰਦੀ ਆ। ਬਾਪੂ ਜੀ, ਆਜੋ ਚੱਲੀਏ ਫਿਰ।
ਹਾਂ ਪੁੱਤ, ਚਲੋ ਚਲੋ। ਆ ਫੜ, ਅੱਜ ਨਾਲ ਦੇਖ ਮਾੜਾ ਜਿਹਾ ਸਮਾਨ ਪੂਰਾ ਹੋਈ
ਚਲੋ ਆਜੋ। ਹਾਂ, ਆਹੀ ਚਾਹੀਦੇ ਨੇ।
ਆ। ਕਮਲ, ਧਿਆਨ ਰੱਖੀ ਆਪਣਾ।
ਹਾਂਜੀ ਹਾਂਜੀ, ਤੁਸੀਂ ਜਮਾ ਫਿਕਰ ਨਾ ਕਰੋ।
ਹਾਂ, ਆ ਤੇਰੀ ਦਵਾਈ ਉਧਰਲੇ ਪਾਸੇ ਪਈ ਹੈ ਜੀ।
ਮੈਨੂੰ ਪਤਾ, ਮੈਨੂੰ ਪਤਾ, ਤੁਸੀਂ ਜਾਓ।
ਲੇਟ ਨਾ ਹੋ ਜੀ, ਆਜੋ ਛੇਤੀ।
ਚੱਲ ਸ਼ੁਕਰ ਹੈ ਇਹ ਦਫਾ ਹੋਏ ਪਰੇ, ਕਦੇ ਤਾਂ ਘਰੋਂ ਨਿਕਲੇ। ਕਿੱਦਣ ਦੀ ਸੋਚਦੀ ਆਂ ਵੀ ਕਦੋਂ ਮੌਕਾ ਮਿਲੂ ਮੈਨੂੰ, ਕਦੋਂ ਮੌਕਾ ਮਿਲੂ। ਅੱਜ ਆਖਿਰਕਾਰ ਮੈਨੂੰ ਮੌਕਾ ਮਿਲ ਹੀ ਗਿਆ। ਬਸ ਹੁਣ ਤਾਂ ਕਾਲਾ ਆ ਜੇ, ਸਾਰੀ ਕਹਾਣੀ ਸਿਰੇ ਲੱਗ ਜੂਗੀ, ਫਿਰ ਤਾਂ ਜਮਾਂ ਮੇਰੀ ਤਾਣੀ ਲੋਟ ਆ ਜੂਗੀ।
ਲੈ ਪੁੱਤ, ਤੁਰਦਿਆਂ ਤੁਰਦਿਆਂ ਨੂੰ ਦੇਲਾ ਫੇਰ ਵੀ ਕਿੰਨਾ ਦਿਨ ਚੜ ਗਿਆ।
ਹੋਰ ਬਾਪੂ ਜੀ, ਨਾਲੇ ਕਿੰਨੀ ਕਾਹਲੀ ਕੀਤੀ ਆ ਆਪਾਂ।
ਚੱਲ ਪੁੱਤ, ਐਂ ਕਰਦੇ ਆ, ਸ਼ਹਿਰ ਜਾ ਕੇ ਜਲਦੀ ਜਲਦੀ ਕਰਾ ਕੇ ਵਾਪਸ ਆ ਜਾਂਗੇ ਆਪਾਂ, ਹੋਰ ਕੀ ਹੈਗਾ।
ਪਰ ਮੇਰੀ ਗੱਲ ਸੁਣੋ ਬਾਪੂ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਨੀ ਆ ਕਿ ਆਪਾਂ ਨੂੰ ਸ਼ਹਿਰ ਜਾਣ ਦੀ ਕੀ ਲੋੜ ਆ?
ਹਾਂ, ਇਹ ਵੀ ਹਾਂ
ਆਪਾਂ ਐਂ ਕਰਦੇ ਆ, ਵੇਖੋ, ਆਪਾਂ ਪਿੰਡੋਂ ਹੀ ਕਰਾ ਲੈਨੇ ਆ।
ਇਹ ਵੀ ਗੱਲ ਤੇਰੀ ਠੀਕ ਆ, ਪਰ ਅ, ਕਮਲ ਕਹਿੰਦੀ ਸੀ ਵੀ ਸ਼ਹਿਰੋਂ ਕਰਵਾਇਓ ਤੁਸੀਂ ਪੁੱਤ।
ਬਾਪੂ ਜੀ, ਗੱਲ ਉਹਦੀ ਛੱਡੋ, ਤੁਸੀਂ ਕੀ ਕਹਿੰਦੀ ਸੀ।
ਹਾਂ,
ਗੱਲ ਐਵੇਂ ਕਿ ਸ਼ਹਿਰ ਜਾਵਾਂਗੇ ਕਿੱਥੇ, ਆਪਾਂ ਸਾਰਾ ਦਿਨ ਖੱਜਲ ਖਵਾਰ ਹੁੰਦੇ ਰਹਾਂਗੇ। ਨਾਲੇ ਹਾਂ, ਸ਼ਹਿਰ ਵਾਲਾ ਬੰਦਾ ਆਪਾਂ ਨੂੰ ਹੋਰ ਵੀ ਠੱਗੂਗਾ, ਅਗਲਾ ਕੀ ਪਤਾ ਕਿੰਨੇ ਪੈਸੇ ਮੰਗ ਲੇ। ਨਾਲੇ ਹਾਂ, ਇੱਕ ਗੱਲ ਹੋਰ ਵੀ ਆ, ਕੀ ਪਤਾ ਕੰਮ ਕਰਕੇ ਵੀ ਦਵੇ ਕਿ ਨਾ, ਸ਼ਾਮਾਂ ਹੀ ਨਾ ਪਾ ਦੇਵੇ। ਪਿੰਡ ਵਾਲਾ ਆਪਣੀ ਜਾਣ ਪਹਿਚਾਣ ਦਾ ਹੋਊਗਾ, ਆਪਾਂ ਨੂੰ ਸਹੀ ਰੇਟ ਦੇ ਵਿੱਚ ਕੱਢ ਕੇ ਦੇ ਦੂਗਾ ਡਾਕੂਮੈਂਟ ਜੀ।
ਇਹ ਵੀ ਤੇਰੀ ਗੱਲ ਠੀਕ ਹੈ। ਅਗਲੇ ਨੂੰ ਅ, ਅ, ਸਵੇਰੇ ਵੇਲੇ ਕੁ ਵੇਲੇ ਹੀ ਪੁੱਛ ਸਕਦੇ ਆ ਭਾਈ ਵੀ ਸਾਡੀ ਉਹ ਚਿੱਠੀ ਬਾਗੀ ਮੁੰਡੇ ਕੋਲੇ।
ਹਾਂ ਹਾਂ, ਨਾਲੇ ਸ਼ਹਿਰ ਵਾਲਾ ਪਤਾ ਨਹੀਂ ਭੇਜੂਗਾ ਕਿ ਨਾ।
ਫਿਰ ਤੂੰ ਦੇਖ ਲੈ ਪੁੱਤ, ਜਿਵੇਂ ਤੈਨੂੰ ਲੱਗਦਾ। ਚੱਲ ਫਿਰ ਆਪਾਂ ਜਿਵੇਂ ਤੈਨੂੰ ਚੰਗਾ ਲੱਗਦਾ ਇੱਥੇ ਵਗ ਚੱਲਦੇ ਆ ਪੁੱਤ।
ਆਪਾਂ ਇੱਥੇ ਹੀ ਜਾਂਦੇ ਆ ਮੋੜ ਵਾਲੇ ਤੇ।
ਪਰ ਫਿਰ ਕਮਲ ਤਾਂ ਨਹੀਂ ਫਿਰ ਉਹ ਸੋਚੂਗੀ ਵੀ ਉੱਥੇ ਨਹੀਂ ਗਏ।
ਬਾਪੂ ਜੀ, ਕੰਮ ਹੋਣਾ ਚਾਹੀਦਾ ਆਪਣਾ, ਚਾਹੇ ਸ਼ਹਿਰ ਹੋ ਜਾਏ ਤੇ ਚਾਹੇ ਪਿੰਡ।
ਚੱਲ ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ ਫਿਰ।
ਹੋਰ ਬਾਹਲੀ ਗਰਮੀ ਆ।
ਹਾਏ ਰੱਬਾ, ਹਾਲੇ ਤੱਕ ਕਾਲਾ ਆਇਆ ਕਿਉਂ ਨਹੀਂ ਹੈਗਾ?
ਦਸ ਵੱਜ ਗਏ, ਹਾਲੇ ਤੱਕ ਨਹੀਂ ਆਇਆ ਹੈਗਾ। ਜੇ ਕਾਲਾ ਨਾ ਆਇਆ ਫਿਰ ਕੀ ਬਣੂਗਾ? ਨਹੀਂ ਨਹੀਂ, ਮੇਰਾ ਤਾਂ ਸਾਰਾ ਬਣਿਆ ਬਣਾਇਆ ਪਲਾਨ ਖਰਾਬ ਹੋ ਜਾਊਗਾ, ਪਾਣੀ ਫਿਰ ਜੂਗਾ। ਹੁਣ ਤੱਕ ਤਾਂ ਉਹਨੂੰ ਆ ਜਾਣਾ ਚਾਹੀਦਾ ਸੀ। ਹਾਏ ਰੱਬਾ, ਬਸ ਛੇਤੀ ਛੇਤੀ ਕਾਲਾ ਆ ਜੇ। ਮੈਨੂੰ ਲੱਗਦਾ ਆ ਗਿਆ।
ਹਾਂਜੀ, ਦੱਸੋ ਕੀ ਕੰਮ ਸੀਗਾ?
ਅੰਦਰ ਤਾਂ ਆ ਜਾ, ਨਾਲੇ ਮੈਂ ਤੈਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਟਾਈਮ ਦੇਖੀ ਕਿੰਨਾ ਹੋ ਗਿਆ।
ਉਹ ਤੁਸੀਂ ਇੱਥੇ ਹੀ ਦੱਸ ਦਿਓ ਕੰਮ, ਮੈਂ ਅੰਦਰ ਨਹੀਂ ਜਾਣਾ ਹੈਗਾ।
ਇੱਥੇ ਨਾ ਖੜ, ਜੇ ਐਵੇਂ ਵਾਧੂ ਕਿਸੇ ਨੇ ਦੇਖ ਲਿਆ ਨਾ, ਨਾਲੇ ਛਿੱਤਰ ਖਾਏਗਾ। ਵੈਸੇ ਵੀ ਤੈਨੂੰ ਪਿੰਡ ਦੇ ਵਿੱਚ ਪਹਿਲਾਂ ਹੀ ਬਹੁਤ ਲਾਹਨਤਾਂ ਪੈਂਦੀਆਂ ਨੇ। ਆ ਜਾ ਅੰਦਰ ਆ ਜਾ।
ਚੱਲ।
ਤੂੰ ਪਹਿਲਾਂ ਹੀ ਬਹੁਤ ਲੇਟ ਹੋ ਗਿਆ, ਦਸ ਵਜੇ ਦਾ ਟਾਈਮ ਦਿੱਤਾ ਸੀ ਮੈਂ ਤੈਨੂੰ। ਚੱਲ ਆ ਜਾ ਅੰਦਰ।
ਉਹ ਇੱਥੇ ਹੀ ਦੱਸ ਦੇ, ਅੰਦਰ ਜਾ ਕੇ ਕੀ ਕਰਨਾ ਤੈਂ?
ਕਮਰੇ 'ਚ ਤਾਂ ਆ ਜਾ, ਉੱਥੇ ਬੈਠ ਕੇ ਦੱਸ ਦੂੰਗੀ।
ਉਹ ਨਹੀਂ ਨਹੀਂ ਯਾਰ, ਮੈਂ ਨਹੀਂ ਜਾਂਦਾ ਹੈਗਾ ਤੇਰੇ ਨਾਲ ਕਮਰੇ 'ਚ। ਐਨੂੰ ਪਤਾ ਅੰਦਰ ਜਾ ਕੇ ਕੋਈ ਇਲਜ਼ਾਮ ਲਾ ਦੇ, ਇੱਥੇ ਰੌਲਾ ਪਾ ਦੇ, ਮੇਰੀ ਹੋਰ ਬੇਇੱਜ਼ਤੀ ਹੋਊ।
ਮੇਰਾ ਨਾ ਦਿਮਾਗ ਨਾ ਖਰਾਬ ਕਰ, ਐਵੇਂ ਪਖੰਡ ਜੇ ਨਾ ਬਾਲੇ ਕਰ, ਠੀਕ ਹੈ? ਮੇਰੇ ਤੋਂ ਕਾਹਲੀ ਦੇ ਵਿੱਚ ਤੈਨੂੰ ਕੋਈ ਵੀ ਗੱਲ ਨਹੀਂ ਦੱਸੀ ਜਾਣੀ, ਆਰਾਮ ਨਾਲ ਬੈਠ ਕੇ ਦੱਸੂਗੀ। ਨਾਲੇ ਵੈਸੇ ਵੀ ਤੈਨੂੰ ਕਹਿ ਤਾਂ ਰਹੀ ਹਾਂ ਵੀ ਘਰੇ ਕੋਈ ਨਹੀਂ ਹੈਗਾ, ਚੁੱਪ ਕਰਕੇ ਅੰਦਰ ਆ ਜਾ।
ਲੱਗਦਾ ਸੱਚੇ ਡੋਲੀ ਫਿਰਦੀ ਆ ਮੇਰੇ ਤੇ, ਜਿਹੜੀ ਅੰਦਰ ਬੁਲਾ ਕੇ ਨੇ ਗੱਲ ਕਰਨੀ ਆ। ਹਾਏ ਓਏ, ਮੇਰੇ ਕੋਲ ਤਾਂ ਚਾਅ ਹੀ ਨਹੀਂ ਸਾਂਭਿਆ ਜਾਂਦਾ। ਹਾਂ ਦੱਸ, ਕਿਹੜੀ ਗੱਲ ਆ ਗਈ? ਨਾਲੇ ਤਾਂ ਕੱਲ੍ਹ ਚਿੱਠੀ 'ਚ ਕੀ ਲਿਖਿਆ ਸੀ? ਇਹੀ ਜਿਹੀ ਕਿਹੜੀ ਗੱਲ ਆ ਜਿਹਦੇ ਵਿੱਚ ਤੇਰਾ ਵੀ ਫਾਇਦਾ ਨਾਲੇ ਮੇਰਾ ਵੀ ਫਾਇਦਾ ਗਾ?
ਦੇਖ, ਮੈਨੂੰ ਨਾ ਗੱਲ ਵਾਲੀ ਘੁਮਾ ਫਿਰਾ ਕੇ ਤਾਂ ਕਰਨੀ ਨਹੀਂ ਆਉਂਦੀ। ਸਿੱਧੀ ਸਿੱਧੀ ਗੱਲ ਦੱਸਾਂ, ਤਾਰੀ ਦੀ ਸਾਰੀ ਜ਼ਮੀਨ ਜਾਇਦਾਦ ਮੈਂ ਆਪਣੇ ਨਾਮ ਕਰਵਾਉਣੀ ਆ।
ਉਹ ਲੈ ਫਿਰ ਇਹਦੇ ਵਿੱਚ ਕੀ ਪ੍ਰੋਬਲਮ ਆ ਗਈ? ਤੂੰ ਉਹਦੇ ਘਰ ਵਾਲੀ ਤਾਂ ਹੈਗੀ ਆ, ਤੂੰ ਆਪਣਾ ਹਿੱਸਾ ਲੈ ਸਕਦੀ ਉਹਦੇ ਕੋਲੋਂ।
ਆਹੀ ਤਾਂ ਮੁਸ਼ਕਿਲ ਆ ਨਾ ਵੀ ਮੈਂ ਆਪਣਾ ਹਿੱਸਾ ਲੈ ਨਹੀਂ ਸਕਦੀ। ਮੇਰਾ ਕਿਹੜਾ ਤਾਰੀ ਨਾਲ ਵਿਆਹ ਹੋਇਆ, ਉਹ ਤਾਂ ਉਹਨੇ ਝੂਠ ਬੋਲਿਆ ਸੀ ਪਿੰਡ ਵਾਲਿਆਂ ਦੇ ਸਾਹਮਣੇ ਆਪਣੀ ਇੱਜ਼ਤ ਬਚਾਉਣ ਦੇ ਮਾਰੇ ਨੇ।
ਉਹ ਤੇਰਾ ਭਲਾ ਹੋ ਜੇ, ਤਾਇਆ ਇੰਨਾ ਸ਼ੈਤਾਨ ਨਿਕਲੂ, ਕਦੇ ਸੋਚਿਆ ਵੀ ਨਹੀਂ ਸੀ ਅਸੀਂ ਤਾਂ।
ਦੇਖ, ਸਿੱਧੀ ਜੀ ਗੱਲ ਇਹ ਆ, ਮੈਨੂੰ ਤੇਰੀ ਮਦਦ ਚਾਹੀਦੀ ਆ, ਤੂੰ ਮੇਰੀ ਹੈਲਪ ਕਰ ਦੇ ਵੀ ਮੈਂ ਉਹਦੇ ਤੋਂ ਆਪਣੇ ਜ਼ਮੀਨ ਜਾਇਦਾਦ ਲੈ ਸਕਾਂ।
ਉਹ ਇਹਦੇ ਵਿੱਚ ਸਾਡਾ ਕੀ ਫਾਇਦਾ ਉਹ?
ਤੇਰਾ ਇਹ ਫਾਇਦਾ ਹੋਊਗਾ, ਮੈਂ ਤੈਨੂੰ ਉਹਦੇ ਵਿੱਚੋਂ ਤੀਸਰਾ ਹਿੱਸਾ ਦੇ ਦੂੰਗੀ।
ਉਹ ਤੀਸਰਾ ਹਿੱਸਾ ਤਾਂ ਬਹੁਤ ਘੱਟ ਆ, ਤਾਏ ਕੋਲ ਤਾਂ ਇੰਨੀ ਜ਼ਮੀਨ ਜਾਇਦਾਦ ਵੀ ਨਹੀਂ ਹੈਗੀ।
ਚੱਲ ਠੀਕ ਹੈ ਫਿਰ, ਮੈਂ ਕੋਈ ਹੋਰ ਬੰਦਾ ਦੇਖ ਲੂੰਗੀ।
ਚੱਲ ਕੋਈ ਗੱਲ ਨਹੀਂ, ਤੀਜਾ ਹਿੱਸਾ ਹੀ ਸਹੀ, ਪਰ ਇਹਦੇ ਵਿੱਚ ਨਾ ਮੈਂ ਕੇੜੀ ਨੂੰ ਵੀ ਸ਼ਾਮਲ ਕਰੂੰਗਾ।
ਨਹੀਂ ਨਹੀਂ, ਇਹ ਗੱਲ ਨਾ ਸਿਰਫ ਆਪਣੇ ਦੋਨਾਂ 'ਚ ਰਹਿਣੀ ਚਾਹੀਦੀ ਆ, ਤੀਜੇ ਬੰਦੇ ਨੂੰ ਨਹੀਂ ਪਤਾ ਲੱਗਣੀ ਚਾਹੀਦੀ।
ਓਏ ਇਹ ਕਿਵੇਂ? ਮੈਨੂੰ ਇੱਕ ਬੰਦਾ ਹੋਰ ਤਾਂ ਨਾਲ ਰੱਖਣੀ ਪਊਗਾ, ਕੀ ਪਤਾ ਕੱਲ੍ਹ ਨੂੰ ਤੂੰ ਮੁੱਕਰ ਜਾਵੇਂ, ਮੇਰੇ ਸਿਰ ਕੋਈ ਇਲਜ਼ਾਮ ਲਾ ਦੇ। ਆਖਿਰਕਾਰ ਮੇਰੀ ਸਪੋਰਟ ਵਿੱਚ ਵੀ ਕੋਈ ਨਾ ਕੋਈ ਤਾਂ ਚਾਹੀਦਾ ਗਾ। ਬਾਕੀ ਤੂੰ ਇਹ ਦੱਸ ਕਰਨਾ ਕੀ ਆ?
ਚੱਲ ਠੀਕ ਆ, ਜੇ ਤੂੰ ਜ਼ਿਆਦਾ ਹੀ ਕਹਿ ਰਿਹਾ ਤੇਰੀ ਗੱਲ ਮੰਨ ਲੈਂਦੀ ਆ। ਕਰਨਾ ਤਾਂ ਇਹ ਹੈ ਵੀ ਤੁਸੀਂ ਤਾਰੀ ਨੂੰ ਪੂਰਾ ਮਜਬੂਰ ਕਰਨਾ ਵੀ ਉਹ ਮੇਰੇ ਨਾਲ ਵਿਆਹ ਕਰਵਾ ਲੇ, ਕਿਉਂਕਿ ਜੇ ਤੁਸੀਂ ਉਹਨੂੰ ਪ੍ਰੈਸ਼ਰਾਈਜ਼ ਕਰੋਗੇ ਵਿਆਹ ਤਾਂ ਉਹ ਮੇਰੇ ਨਾਲ ਕਰਾ ਲੂਗਾ ਮਜਬੂਰੀ ਦੇ ਵਿੱਚ। ਬਾਕੀ ਜ਼ਮੀਨ ਜਾਇਦਾਦ ਕਿਵੇਂ ਲੈਣੀ ਆ ਉਹ ਮੈਨੂੰ ਚੰਗੀ ਤਰ੍ਹਾਂ ਪਤਾ, ਉਹ ਮੈਂ ਆਪਣੇ ਆਪ ਹੀ ਕਢਵਾ ਲੂੰਗੀ।
ਜੀਤਾਂ ਪੁੱਤ, ਆ ਤਾਂ ਬਹੁਤ ਵਧੀਆ ਹੋਇਆ, ਟਾਈਮ ਨਾਲ ਆਪਣਾ ਕੰਮ ਨਿਬੜ ਗਿਆ।
ਹੋਰ
ਜੇ ਸ਼ਹਿਰ ਜਾਂਦੇ ਸਾਰੀ ਦਿਹਾੜੀ ਫੁੱਟ ਜਾਣੀ ਸੀ ਪੁੱਤ, ਉੱਤੋਂ ਇੰਨੀ ਗਰਮੀ ਹਨਾ, ਭੁੱਖੇ ਮਰ ਜਾਣਾ ਸੀ ਆਪਣੇ ਤਾਂ।
ਲਹੋ ਹੋਰ ਬਾਪੂ ਜੀ, ਹੋਰ ਹੂੰ, ਨਾਲੇ ਵਧੀਆ ਇਹ ਪਿੰਡ ਵਾਲਾ ਬੰਦਾ ਨਾਲੇ ਜਾਣ ਪਹਿਚਾਣ ਦਾ, ਨਾਲੇ ਛੇਤੀ ਭੇਜ ਦੂਗਾ।
ਚੱਲ ਸੋਹਣਾ ਹੋਇਆ। ਹਾਂ ਬਿਲਕੁਲ ਸਹੀ ਗੱਲ ਆ,
ਸ਼ਹਿਰੀ ਦਾ ਕੀ ਪਤਾ ਲੱਗਦਾ ਸੀ ਕਿੰਨੇ ਪੈਸੇ ਲੈ ਕੇ ਲੁੱਟ ਲੈਂਦਾ ਉਹ।
ਸਹੀ ਗੱਲ ਆ ਪੁੱਤ। ਹੁਣ ਐਂ ਕਰੀ, ਆ ਜਿਹੜੇ ਨਿੰਬੂ ਲੈ ਕੇ ਆਇਆ ਨਾ, ਵਧੀਆ ਜਿਹਾ ਪਾਣੀ ਬਣਾ ਲਾ ਪੁੱਤ, ਮੈਂ ਮਰ ਗਿਆ ਤਾਂ ਗਰਮੀ।
ਹਾਂ ਹਾਂ ਹੋਰ ਬਾਪੂ ਜੀ, ਚੱਲ ਕੋਈ ਨਹੀਂ, ਉਹਨਾਂ ਦਾ ਕੰਮ ਵੀ ਬਣ ਗਿਆ, ਨਹੀਂ ਤੇ ਆਪਾਂ ਨੂੰ ਐਂ ਟੈਨਸ਼ਨ ਰਹਿੰਦੀ।
ਹੋ ਹੋ ਵਾਹਿਗੁਰੂ ਮੇਰੇ। ਬਿਲਕੁਲ ਬਿਲਕੁਲ, ਚਲੋ ਸ਼ੁਕਰ ਹੈ।
ਹੋਰ ਆ ਗਿਆ ਘਰ। ਚੱਲ,
ਉਹ ਚੱਲ ਠੀਕ ਆ, ਹੁਣ ਤੇਰੀ ਸਾਰੀ ਗੱਲ ਹੋ ਗਈ, ਹੁਣ ਮੈਂ ਚੱਲਦਾ ਗਾ, ਇੱਥੇ ਨਹੀਂ ਪਤਾ ਕੋਈ ਆ ਜੇ ਹੋਰ ਪੰਗਾ ਪੈ ਜੂ।
ਕੋਈ ਨਹੀਂ ਆਉਂਦਾ ਹੈਗਾ, ਨਾਲੇ ਵੈਸੇ ਵੀ ਮੈਂ ਤਾਂ ਉਹਨਾਂ ਨੂੰ ਸ਼ਹਿਰ ਭੇਜਿਆ ਹੋਇਆ, ਅੱਜ ਨਹੀਂ ਕੋਈ ਆਉਂਦਾ ਹੈਗਾ। ਹਾਂ ਕੌਣ ਆ ਗਿਆ?
ਕਮਲ,
ਮੈਨੂੰ ਤਾਂ ਡੈਡੀ ਹੁਣ ਡਰ ਲੱਗੀ ਜਾਂਦਾ।
ਉਹ ਨਾ ਪੁੱਤ, ਉਹ ਸੁੱਤੀ ਪਈ ਹੋਣੀ ਤਾਂ ਕਰਕੇ ਨਹੀਂ ਪਤਾ ਲੱਗਿਆ।
ਬਸ ਕਰੋ ਡੈਡੀ ਜੀ, ਸੁੱਤੀ ਕਿਹੜੇ ਪਾਸਿਓਂ ਉਹ, ਸਾਰਾ ਸਾਰਾ ਦਿਨ ਨਹੀਂ ਸੌਂਦੀ ਹੈਗੀ ਉਹ, ਮੈਨੂੰ ਕਿਹੜਾ ਪਤਾ ਨਹੀਂ। ਮੈਨੂੰ ਤਾਂ ਹੁਣ ਘਬਰਾਹਟ ਹੋਈ ਜਾਂਦੀ ਆ।
ਉਹ ਘਬਰਾ ਉਹ ਘਬਰਾ ਨਾ ਪੁੱਤ, ਕੋਈ ਗੱਲ ਨਹੀਂ ਆਜੂ। ਕਈ ਵਾਰੀ ਪੱਖੇ ਦੇ ਖੜਕੇ ਵਿੱਚ ਪਤਾ ਨਹੀਂ ਲੱਗਦਾ ਹੁੰਦਾ।
ਚਲੋ।
ਤੇਰਾ ਭਲਾ ਹੋ ਜੇ, ਆਹ ਕੌਣ ਆ ਗਿਆ ਹੁਣ? ਉਹ ਕਿਤੇ ਤੇਰੇ ਘਰ ਵਾਲਾ ਤੇ ਤੇਰੀ ਨੂੰਹ ਰਾਣੀ ਤਾਂ ਨਹੀਂ ਆ ਗਏ?
ਐਵੇਂ ਬਕਵਾਸ ਨਾ ਮਾਰ, ਉਹ ਗਏ ਹੋਏ ਨੇ, ਉਹ ਨਹੀਂ ਆ ਸਕਦੇ, ਕੋਈ ਹੋਰ ਹੋਊਗਾ।
ਤੈਨੂੰ ਕੀ ਪਤਾ, ਕੀ ਪਤਾ ਉਹੀ ਹੁਣ, ਜੇ ਉਹੀ ਹੋਏ ਫਿਰ ਤੂੰ ਕੀ ਕਰੇਂਗੀ?
ਗੱਲ ਤਾਂ ਤੇਰੀ ਵੀ ਸਹੀ ਆ, ਜੇ ਉਹੀ ਹੋਏ ਫਿਰ ਮੈਂ ਕੀ ਕਰੂੰਗੀ? ਤੂੰ ਐਂ ਕਰ, ਤੂੰ ਨਾ ਮੇਰੇ ਨਾਲ ਚੱਲ, ਆਪਾਂ ਬਾਅਦ ਚ ਦੇਖਦੇ ਹਾਂ ਕੀ ਬਣਦਾ। ਮੇਰੀ ਗੱਲ ਸੁਣ, ਤੂੰ ਨਾ ਪਰਦੇ ਉਹਲੇ ਲੁਕ ਜਾ ਕਿਚਨ 'ਚ, ਤੇ ਜਦੋਂ ਤੱਕ ਮੈਂ ਨਹੀਂ ਤੈਨੂੰ ਕਹਿੰਦੀ ਨਾ ਉਦੋਂ ਤੱਕ ਬਾਹਰ ਨਾ ਆਈ। ਤੇ ਨਾਲੇ ਹਾਂ, ਕੋਈ ਵੀ ਨਾ ਚਲਾਕੀ ਕਰਨ ਦੀ ਕੋਸ਼ਿਸ਼ ਨਾ ਕਰੀ, ਲੱਗੀ ਸਮਝ? ਉੱਥੇ ਬੈਠ ਜਾ। ਜੇ ਉਹ ਬੁੜਾ ਤੇ ਉਹਦੀ ਨੂੰਹ ਹੋਏ ਨਾ, ਫਿਰ ਤਾਂ ਮੈਂ ਗਈ ਅੱਜ।
ਆਵਾਜ਼ ਤਾਂ ਮਾਰੋ ਡੈਡੀ।
ਲੈ ਆਏ। ਕਮਲ, ਕੀ ਗੱਲ ਹੋ ਗਈ, ਇੰਨਾ ਟਾਈਮ ਲਾਤਾ?
ਉਹ ਮੈਂ ਨਾ, ਮੇਰੀ ਅੱਖ ਲੱਗ ਗਈ ਸੀ, ਪਹਿਲਾਂ ਮੈਂ ਫੋਨ ਚਲਾ ਰਹੀ ਸੀ, ਫਿਰ ਜਦੋਂ ਨਾ ਇੱਕਦਮ ਦਰਵਾਜ਼ਾ ਖੜਕਿਆ ਜ਼ੋਰ ਨਾਲ, ਫਿਰ ਮੈਨੂੰ ਪਤਾ ਲੱਗਿਆ ਵੀ ਕੋਈ ਆਇਆ। ਨਾਲੇ ਤੁਸੀਂ ਇੰਨੀ ਛੇਤੀ ਕਿਵੇਂ ਆ ਗਏ?
ਅਸੀਂ ਅੰਦਰ ਆ ਜਾਈਏ ਪਹਿਲਾਂ।
ਹਾਂ ਹਾਂ, ਆਜੋ ਆਜੋ।
ਅਸੀਂ ਤਾਂ ਸ਼ਹਿਰ ਗਏ ਨਹੀਂ, ਅਸੀਂ ਤਾਂ ਇੱਥੋਂ ਪਿੰਡੋਂ ਹੀ ਕਰਵਾ ਕੇ ਆ ਗਏ ਮੋੜ ਤੋਂ।
ਅੱਛਾ, ਤਾਂ ਹੀ ਫਿਰ ਟਾਈਮ ਨਾਲ ਵਾਪਸ ਆ ਗਏ। ਮੈਨੂੰ ਤਾਂ ਇਹ ਸੀ ਵੀ ਤੁਹਾਨੂੰ ਟਾਈਮ ਲੱਗ ਜਾਊਗਾ, ਤੁਸੀਂ ਸ਼ਹਿਰ ਗਏ ਹੋਏ ਹੋ।
ਨਹੀਂ।
ਆ ਜੀਤਾ, ਐ ਕਰ, ਚੱਲ ਜਿਹੜੇ ਨਿੰਬੂ ਲੈ ਕੇ ਆ ਪੁੱਤ, ਪਾਣੀ ਬਣਾ ਫਟਾਫਟ।
ਹਾਂ, ਆਜੋ।
ਅਹ, ਅ, ਲਿਆਓ ਮੈਨੂੰ ਦੇ ਦਿਓ। ਅਹ, ਨਿੰਬੂ ਪਾਣੀ ਮੈਂ ਬਣਾ ਦਿੰਨੀ ਆ, ਤੁਸੀਂ ਚੱਲੋ ਅੰਦਰ ਚੱਲ ਕੇ ਬੈਠੋ।
ਨਹੀਂ ਨਹੀਂ, ਮੈਂ ਇੱਥੇ ਹੀ ਬਹਿਣਾ, ਅ, ਵਧੀਆ ਹਵਾ ਚੱਲਦੀ ਆ।
ਹਾਏ। ਅੱਛਾ, ਮੈਂ ਨਿੰਬੂ ਪਾਣੀ ਬਣਾਉਣੀ ਆ।
ਆ
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਨਿੰਬੂ ਪਾਣੀ ਮੈਂ ਬਣਾ ਕੇ ਲੈ ਕੇ ਆਉਂਦੀ ਆ। ਨਾਲੇ ਤੁਸੀਂ ਇੱਥੇ ਕਾਹਤੋਂ ਬੈਠ ਰਹੇ ਹੋ?
ਉਹ ਕਿੰਨੀ ਵਧੀਆ ਹਵਾ ਚੱਲਦੀ ਹੈ ਇੱਥੇ, ਇੱਥੇ ਹੀ ਬੈਠਿਆ।
ਹਾਂ।
ਤੂੰ ਐ ਕਰ, ਜਾ ਨਿੰਬੂ ਪਾਣੀ ਬਣਾ ਕੇ ਲੈ ਕੇ।
ਆਹ, ਨਹੀਂ ਨਹੀਂ, ਤੁਸੀਂ ਬੈਠੋ, ਗਰਮੀ ਦੇ ਵਿੱਚ ਥੱਕ ਹਾਰ ਕੇ ਆਏ ਹੋ, ਨਾਲੇ ਇੱਥੇ ਕਿਹੜੀ ਹਵਾ ਚੱਲਦੀ ਆ, ਐਨੀ ਤਾਂ ਗਰਮ ਲੋ ਵਗੀ ਜਾਂਦੀ ਆ। ਤੁਸੀਂ ਕਮਰੇ 'ਚ ਜਾ ਕੇ ਬੈਠੋ ਏਸੀ ਉਸੀ ਲਾ ਕੇ, ਮੈਂ ਨਿੰਬੂ ਪਾਣੀ ਬਣਾ ਕੇ ਲੈ ਕੇ ਆਉਂਦੀ ਆ। ਚਲੋ ਚਲੋ, ਉੱਠੋ ਉੱਠੋ, ਖੜੇ ਹੋ ਜਾਓ, ਹੋ ਜਾਓ ਹੋ ਜਾਓ, ਖੜੇ ਹੋ ਜਾਓ। ਚਲੋ ਤੁਸੀਂ ਵੀ ਅੰਦਰ।
ਉਹ ਇੱਥੇ ਹੀ ਬਹਿ ਕੇ ਪੀ ਲੈਂਦੇ, ਚੱਲ ਬਣਾ ਪੁੱਤ।
ਹਾਏ ਰੱਬਾ, ਜੇ ਇਹ ਦੋਵੇਂ ਜਣੇ ਇੱਥੇ ਬਹਿ ਜਾਂਦੇ, ਮੇਰਾ ਤਾਂ ਪਲਾਨ ਹੀ ਖਰਾਬ ਹੋ ਜਾਣਾ ਸੀ।
ਚਲੋ, ਮੈਂ ਨਿੰਬੂ ਪਾਣੀ ਬਣਾਉਣੀ ਆ ਬਾਪੂ ਜੀ।
ਨਹੀਂ ਨਹੀਂ, ਤੁਸੀਂ ਬੈਠੋ, ਮੈਂ ਆਪੇ ਬਣਾ ਲਿਆਉਂਗੀ। ਤੁਸੀਂ ਗਰਮੀ ਦੇ ਵਿੱਚੋਂ ਥੱਕ ਹਾਰ ਕੇ ਆਏ ਹੋ, ਇੰਨੀ ਧੁੱਪ ਸੀਗੀ। ਕੋਈ ਗੱਲ ਨਹੀਂ, ਛੋਟਾ ਜਿਹਾ ਤਾਂ ਕੰਮ ਆ। ਵੈਸੇ ਵੀ ਤੁਸੀਂ ਸਾਰਾ ਦਿਨ ਕੰਮ ਕਰਦੇ ਹੋ, ਮੈਨੂੰ ਮਸਾਂ ਮਸਾਂ ਤਾਂ ਮੌਕਾ ਮਿਲਦਾ ਕੰਮ ਕਰਨ ਦਾ। ਤੁਸੀਂ ਆਰਾਮ ਕਰੋ, ਮੈਂ ਹੁਣੀ ਨਿੰਬੂ ਪਾਣੀ ਬਣਾ ਕੇ ਲੈ ਕੇ ਆਉਣੀ ਆ।
ਮੈਨੂੰ ਤਾਂ ਕਈ ਵਾਰੀ ਇਹਦੀ ਸਮਝ ਨਹੀਂ ਆਉਂਦੀ ਹੈਗੀ ਬਾਪੂ ਜੀ। ਕਦੇ ਕਦੇ ਤਾਂ ਇਹ ਐਵੇਂ ਕਰਦੀ ਆ ਜਿਵੇਂ ਬਥੇਰੀ ਚੰਗੀ ਹੋਵੇ, ਕਦੇ ਕਦੇ ਐਵੇਂ ਕਰਦੀ ਆ ਜਿਵੇਂ ਕੋਈ ਗੜਬੜ ਹੋਵੇ।
ਉਹ ਕੋਈ ਗੱਲ ਨਹੀਂ ਪੁੱਤ, ਨਿਆਣੀ ਐ, ਜਦੋਂ ਸਿਆਣੀ ਹੋ ਗਈ ਆਪੇ ਅਕਲ ਆ ਜਾਊਗੀ।
ਲੈ ਬਾਪੂ ਜੀ, ਬੱਚੇ ਦੀ ਮਾਂ ਤਾਂ ਬਣ ਗਈ ਉਹ, ਹੋਰ ਦੱਸ ਇਦੂ ਬਾਅਦ ਕਦੋਂ ਸਿਆਣੀ ਹੋਊਗੀ?
ਉਹ ਚੱਲ ਕੋਈ ਨਾ ਪੁੱਤ, ਜੇ ਜਿੱਦ ਕਰਦੀ ਆ ਉਹਨੂੰ ਬਣਾ ਲਿਆਉਣ ਦੇ।
ਠੀਕ ਆ।
ਮੇਰੀ ਗੱਲ ਸੁਣ, ਤਾਰੀ ਤੇ ਜੀਤਾਂ ਘਰੇ ਆ ਗਏ।
ਉਹ ਯਾਰ, ਆ ਤੇਰੀ ਕੱਚੀ ਪਲੈਨਿੰਗ ਆ ਨਾ, ਇਹੀ ਜਿਹੀਆਂ ਪਲੈਨਿੰਗਾਂ ਤੂੰ ਅੱਗੇ ਕਰੇਂਗੀ। ਉਹ ਰਹਿਣ ਦੇ ਬਾਬਾ, ਤੂੰ ਮੈਨੂੰ ਵੀ ਮਰਵਾਏਂਗੀ।
ਓਏ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆ ਦੇਖ, ਮੈਂ ਉਹਨਾਂ ਵਾਸਤੇ ਨਾ ਹੁਣ ਨਿੰਬੂ ਪਾਣੀ ਬਣਾਉਣ ਲੱਗੀ ਆ। ਜਿੰਨੇ ਟਾਈਮ ਦੇ ਵਿੱਚ ਮੈਂ ਨਿੰਬੂ ਪਾਣੀ ਬਣਾ ਕੇ ਉਹਨਾਂ ਕੋਲ ਲੈ ਕੇ ਜਾਊਂਗੀ ਨਾ, ਉਦੋਂ ਤੱਕ ਤੂੰ ਇੱਥੋਂ ਛੇਤੀ ਛੇਤੀ ਟੱਪ ਜੀ।
ਉਹ ਐਂ ਕਰ, ਨਿੰਬੂ ਪਾਣੀ ਬਣਾਉਣ ਤਾਂ ਲੱਗਿਆ, ਘੁੱਟ ਮੈਨੂੰ ਵੀ ਪਿਆ ਤੇ ਗਰਮੀ ਬਹੁਤ ਹੋ ਰਹੀ ਹੈ ਯਾਰ।
ਤੇਰਾ ਦਿਮਾਗ ਸੈੱਟ ਆ? ਇੱਥੇ ਟੈਨਸ਼ਨ ਦੇ ਵਿੱਚ ਮੇਰਾ ਦਿਮਾਗ ਫਟਿਆ ਜਾ ਰਿਹਾ, ਤੈਨੂੰ ਮਸ਼ਕਰੀਆਂ ਸੁੱਝਦੀਆਂ ਨੇ।
ਚੰਗਾ।
ਜੀਤਾ, ਉਹ ਕਮਲ ਨੂੰ ਜਲਦੀ ਜਾ ਕੇ ਕਹਿ, ਕਹਦੇ ਮੇਰੇ ਪਾਣੀ ਵਿੱਚ ਮਿੱਠਾ ਘੱਟ ਪਾਵੇ, ਤੈਨੂੰ ਪਤਾ ਸ਼ੂਗਰ ਵੱਧਦੀ ਘਟਦੀ ਰਹਿੰਦੀ ਹੈ, ਨਹੀਂ ਪੰਗਾ ਛਿੜੂਗਾ ਦੁਬਾਰਾ ਫਿਰ ਮੈਨੂੰ।
ਬਾਪੂ ਜੀ, ਜਿਹੜੇ ਹਿਸਾਬ ਨਾਲ ਉਹ ਮਿੱਠਾ ਪਾਉਂਦੀ ਆ ਨਾ, ਘਟਦੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਸ਼ੂਗਰ ਵੱਧ ਜ਼ਰੂਰ ਜਾਊਗੀ। ਕੋਈ ਨਹੀਂ, ਮੈਂ ਜਾ ਕੇ ਕਹਿੰਦੀ ਆ ਉਹਨੂੰ।
ਉਹ ਜਲਦੀ ਜਾ, ਫਿਰ ਕਿਤੇ ਹੋਰ ਬਣਾ ਲੈ।
ਚਾਹੀਦਾ ਸੀ ਕੁਛ?
ਹਾਂ, ਮੈਂ ਇਹ ਕਹਿਣਾ ਸੀ ਕਿ ਨਿੰਬੂ ਪਾਣੀ 'ਚ ਮਿੱਠਾ ਘੱਟ ਪਾਈ, ਬਾਪੂ ਜੀ ਨੂੰ ਦੀ ਸ਼ੂਗਰ ਵੱਧਦੀ ਘਟਦੀ ਆ।
ਨਿੰਬੂ ਪਾਣੀ ਤਾਂ ਹੁਣ ਬਣ ਗਿਆ।
ਬਣ ਗਿਆ?
ਹਾਂ, ਦੇਖੋ।
ਲੈ, ਤੂੰ ਤਾਂ ਬਰਫ਼ ਹੀ ਨਹੀਂ ਪਾਈ। ਚਲ ਮੈਂ ਬਰਫ਼ ਕੱਢ ਦੂੰ।
ਅ, ਅ, ਤੁਸੀਂ ਐਦਾਂ ਕਰੋ, ਆ ਨਿੰਬੂ ਪਾਣੀ ਅੰਦਰ ਲੈ ਜਾਓ, ਬਰਫ਼ ਮੈਂ ਕੱਢ ਦਿੰਨੀ ਆ।
ਲੈ, ਬਰਫ਼ ਨਾ ਜੰਮੀ ਹੋਊਗੀ, ਤੈਨੂੰ ਵੀ ਪਤਾ ਕਿ ਲਾਈਟ ਬਹੁਤ ਜ਼ਿਆਦਾ ਰਹਿੰਦੀ ਆ, ਤੇ ਨਾਲੇ ਤੈਨੂੰ ਆਹ ਹਾਲਤ ਦੇ ਵਿੱਚ ਤੂੰ ਜ਼ੋਰ ਥੋੜਾ ਲਾਏਂਗੀ, ਮੈਂ ਹੀ ਕੱਢਦੀ ਆ ਕੋਈ।
ਉਹ ਨਹੀਂ ਨਹੀਂ, ਦੋ ਤਿੰਨ ਘੰਟੇ ਹੋ ਗਏ ਲਾਈਟ ਗਈ ਨੂੰ, ਹੁਣ ਤੱਕ ਤਾਂ ਬਰਫ਼ ਪਿਘਲ ਗਈ ਹੋਣੀ, ਮੈਂ ਆਪੇ ਕੱਢ ਕੇ ਲੈ ਕੇ ਆਉਣੀ ਆ। ਤੁਸੀਂ ਆਹ ਫੜੋ, ਇਹਨੂੰ ਅੰਦਰ ਲੈ ਕੇ ਚੱਲੋ, ਮੈਂ ਦੋ ਮਿੰਟ 'ਚ ਲੈ ਕੇ ਆਈ ਬਰਫ਼। ਇੱਕ ਤਾਂ ਨਾ ਇਹਨਾਂ ਦੇ ਪਖੰਡ ਜੇ ਨਹੀਂ ਮੁੱਕਦੇ, ਕਦੇ ਪਾਣੀ ਦੇ ਵਿੱਚ ਬਰਫ਼ ਪਾ ਦਿਓ, ਕਦੇ ਮਿੱਠਾ ਘੱਟ ਰੱਖੋ, ਕਦੇ ਇਹ ਕਦੇ ਉਹ। ਕਾਲੇ, ਗੱਲ ਸੁਣ ਮੇਰੀ, ਜੀਤਾ ਅੰਦਰ ਚਲੀ ਗਈ, ਤਾਰੀ ਅੰਦਰ ਬੈਠਾ, ਮੈਂ ਵੀ ਹੁਣ ਅੰਦਰ ਜਾਣ ਲੱਗੀ ਆ। ਮੈਂ ਨਾ ਤੈਨੂੰ ਇਸ਼ਾਰਾ ਕਰੂੰਗੀ, ਆਪਣਾ ਇੱਥੋਂ ਟੱਪ ਜੀ, ਲੰਘ ਜੀ ਛੇਤੀ ਛੇਤੀ, ਠੀਕ ਹੈ?
ਉਹ ਦੇਖ ਕੇ ਇਸ਼ਾਰਾ ਕਰੀ ਕਿਤੇ ਯਾਰ, ਪਹਿਲਾਂ ਨਾ ਕੰਮ ਕਰਦੇ, ਉੱਧਰੋਂ ਮੈਂ ਬਾਹਰ ਨਿਕਲਣ ਲੱਗਾ ਤੇ ਕੋਈ ਆ ਜਾਏ, ਮੈਂ ਫੜਿਆ ਜਾਵਾਂ।
ਤੂੰ ਜਮਾਂ ਚਿੰਤਾ ਨਾ ਕਰ, ਮੇਰੇ ਤੇ ਭਰੋਸਾ ਰੱਖ। ਬਸ ਮੈਂ ਹੁਣ ਉਧਰ ਨੂੰ ਜਾਣ ਲੱਗੀ ਆ ਤੇ ਮੇਰੇ ਪਿੱਛੇ ਪਿੱਛੇ ਹੀ ਬਾਹਰ ਆ ਜੀ।
ਅਹ ਜੀਤਾ ਪੁੱਤ, ਤੂੰ ਐਂ ਕਰ, ਮੈਨੂੰ ਦੋ ਰੋਟੀਆਂ ਵੀ ਲਿਆ ਦੇ।
ਹੂੰ।
ਉਹ ਬਿਜਲੀ ਵਾਲਿਆਂ ਦਾ ਫੋਨ ਆਇਆ ਸੀਗਾ, ਥੋੜੀ ਠੀਕ ਕਰਵਾਉਣੀ ਹੈਗੀ, ਮੈਂ ਜਲਦੀ ਜਲਦੀ ਠੀਕ ਕਰਵਾ ਦੂੰਗਾ। ਤੂੰ ਜਲਦੀ ਜਲਦੀ ਮੈਨੂੰ ਰੋਟੀਆਂ ਲੈ ਕੇ ਆ, ਇਹ- ਇਹਨਾਂ ਨਾਲ ਹੀ ਖਾ ਲੂੰ ਮੈਂ ਤਾਂ।
ਖੇਤ ਵਾਲੀ ਲਾਈਟ ਆਉਣੀ ਹੈ?
ਹਾਂ ਪੁੱਤ। ਚੱਲ ਲੈ ਕੇ ਆ ਰੋਟੀ, ਹੋਰ ਕੰਮ ਨਿਬੇੜੀ ਆਵਾਂ ਉਹ ਵੀ।
ਅੱਛਾ, ਲਿਆ ਫਿਰ ਲਿਆਉਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ? ਕਿਵੇਂ ਲੱਗੀ ਸਾਡੀ ਮੂਵੀ, ਜਰੂਰ ਦੱਸਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸ਼ੇਅਰ ਕਰਕੇ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹਦੇ ਵਿੱਚ ਅੱਗੇ ਕੀ ਚਾਹੀਦਾ ਹੈ। ਜੇ ਤੁਸੀਂ ਅੱਗੇ ਇਹਨੂੰ ਕੰਟੀਨਿਊਟੀ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਇਹਨੂੰ ਤੁਹਾਨੂੰ ਸ਼ੇਅਰ ਕਰਨਾ ਪਊਗਾ, ਕਿਉਂਕਿ ਜਿਵੇਂ ਤੁਸੀਂ ਇਹਨੂੰ ਪਿਆਰ ਦੋਗੇ, ਅਸੀਂ ਉਸੇ ਤਰੀਕੇ ਨਾਲ ਅੱਗੇ ਪਾਰਟ ਲੈ ਕੇ ਆਵਾਂਗੇ। ਸੋ ਇਹ ਤੁਸੀਂ ਪਹਿਲੇ ਤੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਦਿਲੋਂ ਧੰਨਵਾਦ ਤੁਹਾਡਾ। ਬਾਬਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ, ਰਿਸਪੈਕਟ you.